Sidhu Moosewala ਦੀ ਮੌਤ ਦਾ ਗਮ ਆਪਾਂ ਨੂੰ ਸਾਰਿਆਂ ਨੂੰ ਆ ਤੇ ਇੱਕ ਮਾਂ-ਬਾਪ ਲਈ ਉਹਦੇ ਜਵਾਨ ਪੁੱਤ ਦਾ ਚੱਲ ਜਾਣਾ ਇਹ ਬਹੁਤ ਦੁਖਦਾਈ ਹੈ। ਉਹ ਕਲਾਕਾਰ ਸੀ, ਕੀ ਸੀ, ਵੱਡਾ ਸੀ, ਛੋਟਾ ਸੀ, ਇਹਨੂੰ ਇਹ ਕੋਈ ਮੈਟਰ ਨਹੀਂ ਕਰਦਾ। ਹਰ ਬੰਦਾ ਪੀਕ ਤੇ ਜਾ ਕੇ ਇੱਕ ਦਿਨ ਥੱਲੇ ਆਉਂਦਾ ਹੀ ਆਉਂਦਾ ਹੈ। ਪਰ ਇੱਕ ਮਾਂ ਦਾ ਪੁੱਤ ਚੱਲ ਜਾਣਾ, ਉਹਨੇ ਦੁਬਾਰੇ ਨਹੀਂ ਆਉਣਾ ਹੈ। ਉਸ ਬੱਚੇ ਨੂੰ, ਉਸ ਬੰਦੇ ਨੂੰ ਸਮਰਪਿਤ ਕੁਛ ਲੈਣਾ। ਢਿੱਡੋਂ ਜਾਇਆ ਮਾਂ ਦਾ ਕੋਈ ਲਾਡਲਾ ਸ਼ੈਤਾਨ ਪੁੱਤ, ਮਾਪਿਆਂ ਦਾ ਖੋਵੀਂ ਨਾ ਕੋਈ ਦਾਤਿਆ ਜਵਾਨ ਪੁੱਤ। ਢਿੱਡੋਂ ਜਾਇਆ ਮਾਂ ਦਾ ਕੋਈ ਲਾਡਲਾ ਸ਼ੈਤਾਨ ਪੁੱਤ, ਮਾਪਿਆਂ ਦਾ ਖੋਵੀਂ ਨਾ ਕੋਈ ਦਾਤਿਆ ਜਵਾਨ ਪੁੱਤ। ਕੌਣੀ ਵਾਲਾ ਕਾਕਾ ਬੈਠਾ ਉਹਨਾਂ ਨੂੰ ਤਰਾਸਦਾ, ਅੱਖਾਂ ਮੂਹਰੇ ਛੱਡ ਗਏ ਜੋ ਪੈੜਾਂ ਦੇ ਨਿਸ਼ਾਨ ਪੁੱਤ। ਤਿੰਨ ਵਾਰੀ ਬੰਦੇ ਨੂੰ ਨਵਾਉਂਦੇ ਤਿੰਨ ਆਦਮੀ ਜੀ, ਤਿੰਨ ਵਾਰੀ ਬੰਦੇ ਨੂੰ, ਉਹ ਤਿੰਨ ਵਾਰੀ ਬੰਦੇ ਨੂੰ ਨਵਾਉਂਦੇ ਤਿੰਨ ਆਦਮੀ। ਜੰਮਣੇ ਤੇ ਦਾਈ ਤੇ ਵਿਆਹੁਣ ਵੇਲੇ ਨਾਈ, ਤੀਜਾ ਮਰਿਆਂ ਤੋਂ ਭਾਈ ਨਾਲੇ ਰੋਂਦੇ ਭੁੱਬਾਂ ਵਾਰ ਨੇ। ਆ ਚੱਲਦੇ ਪੁਰਾਣੇ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ। ਚੱਲਦੇ ਪੁਰਾਣੇ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ ਜੀ, ਕਬਜ਼ੇ ਚੋਂ ਬਾਹਰ ਨੇ।
Very good.
Sidhu Moosewala ਦੀ ਮੌਤ ਦਾ ਗਮ ਆਪਾਂ ਨੂੰ ਸਾਰਿਆਂ ਨੂੰ ਆ ਤੇ ਇੱਕ ਮਾਂ-ਬਾਪ ਲਈ ਉਹਦੇ ਜਵਾਨ ਪੁੱਤ ਦਾ ਚੱਲ ਜਾਣਾ ਇਹ ਬਹੁਤ ਦੁਖਦਾਈ ਹੈ। ਉਹ ਕਲਾਕਾਰ ਸੀ, ਕੀ ਸੀ, ਵੱਡਾ ਸੀ, ਛੋਟਾ ਸੀ, ਇਹਨੂੰ ਇਹ ਕੋਈ ਮੈਟਰ ਨਹੀਂ ਕਰਦਾ। ਹਰ ਬੰਦਾ ਪੀਕ ਤੇ ਜਾ ਕੇ ਇੱਕ ਦਿਨ ਥੱਲੇ ਆਉਂਦਾ ਹੀ ਆਉਂਦਾ ਹੈ। ਪਰ ਇੱਕ ਮਾਂ ਦਾ ਪੁੱਤ ਚੱਲ ਜਾਣਾ, ਉਹਨੇ ਦੁਬਾਰੇ ਨਹੀਂ ਆਉਣਾ ਹੈ। ਉਸ ਬੱਚੇ ਨੂੰ, ਉਸ ਬੰਦੇ ਨੂੰ ਸਮਰਪਿਤ ਕੁਛ ਲੈਣਾ। ਢਿੱਡੋਂ ਜਾਇਆ ਮਾਂ ਦਾ ਕੋਈ ਲਾਡਲਾ ਸ਼ੈਤਾਨ ਪੁੱਤ, ਮਾਪਿਆਂ ਦਾ ਖੋਵੀਂ ਨਾ ਕੋਈ ਦਾਤਿਆ ਜਵਾਨ ਪੁੱਤ। ਢਿੱਡੋਂ ਜਾਇਆ ਮਾਂ ਦਾ ਕੋਈ ਲਾਡਲਾ ਸ਼ੈਤਾਨ ਪੁੱਤ, ਮਾਪਿਆਂ ਦਾ ਖੋਵੀਂ ਨਾ ਕੋਈ ਦਾਤਿਆ ਜਵਾਨ ਪੁੱਤ। ਕੌਣੀ ਵਾਲਾ ਕਾਕਾ ਬੈਠਾ ਉਹਨਾਂ ਨੂੰ ਤਰਾਸਦਾ, ਅੱਖਾਂ ਮੂਹਰੇ ਛੱਡ ਗਏ ਜੋ ਪੈੜਾਂ ਦੇ ਨਿਸ਼ਾਨ ਪੁੱਤ। ਤਿੰਨ ਵਾਰੀ ਬੰਦੇ ਨੂੰ ਨਵਾਉਂਦੇ ਤਿੰਨ ਆਦਮੀ ਜੀ, ਤਿੰਨ ਵਾਰੀ ਬੰਦੇ ਨੂੰ, ਉਹ ਤਿੰਨ ਵਾਰੀ ਬੰਦੇ ਨੂੰ ਨਵਾਉਂਦੇ ਤਿੰਨ ਆਦਮੀ। ਜੰਮਣੇ ਤੇ ਦਾਈ ਤੇ ਵਿਆਹੁਣ ਵੇਲੇ ਨਾਈ, ਤੀਜਾ ਮਰਿਆਂ ਤੋਂ ਭਾਈ ਨਾਲੇ ਰੋਂਦੇ ਭੁੱਬਾਂ ਵਾਰ ਨੇ। ਆ ਚੱਲਦੇ ਪੁਰਾਣੇ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ। ਚੱਲਦੇ ਪੁਰਾਣੇ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ ਜੀ, ਕਬਜ਼ੇ ਚੋਂ ਬਾਹਰ ਨੇ।
Very good.
Sidhu Moosewala ਦੀ ਮੌਤ ਦਾ ਗਮ ਆਪਾਂ ਨੂੰ ਸਾਰਿਆਂ ਨੂੰ ਹੈ ਤੇ ਇੱਕ ਮਾਂ-ਬਾਪ ਲਈ ਉਹਦੇ ਜਵਾਨ ਪੁੱਤ ਦਾ ਚੱਲ ਜਾਣਾ ਇਹ ਬਹੁਤ ਦੁਖਦਾਈ ਹੈ। ਉਹ ਕਲਾਕਾਰ ਸੀ, ਕੀ ਸੀ, ਵੱਡਾ ਸੀ, ਛੋਟਾ ਸੀ, ਇਹ ਕੋਈ ਮੈਟਰ ਨਹੀਂ ਕਰਦਾ। ਹਰ ਬੰਦਾ ਪੀਕ ਤੇ ਜਾ ਕੇ ਇੱਕ ਦਿਨ ਥੱਲੇ ਆਉਂਦਾ ਹੀ ਆਉਂਦਾ ਹੈ। ਪਰ ਇੱਕ ਮਾਂ ਦਾ ਪੁੱਤ ਚੱਲ ਜਾਣਾ, ਉਹਨੇ ਦੁਬਾਰੇ ਨਹੀਂ ਆਉਣਾ ਹੈ। ਉਸ ਬੱਚੇ ਨੂੰ, ਉਸ ਬੰਦੇ ਨੂੰ ਸਮਰਪਿਤ ਕੁਛ ਲੈਣਾ। ਢਿੱਡੋਂ ਜਾਇਆ ਮਾਂ ਦਾ ਕੋਈ ਲਾਡਲਾ ਸ਼ੈਤਾਨ ਪੁੱਤ, ਮਾਪਿਆਂ ਦਾ ਖੋਵੀਂ ਨਾ ਕੋਈ ਦਾਤਿਆ ਜਵਾਨ ਪੁੱਤ। ਢਿੱਡੋਂ ਜਾਇਆ ਮਾਂ ਦਾ ਕੋਈ ਲਾਡਲਾ ਸ਼ੈਤਾਨ ਪੁੱਤ, ਮਾਪਿਆਂ ਦਾ ਖੋਵੀਂ ਨਾ ਕੋਈ ਦਾਤਿਆ ਜਵਾਨ ਪੁੱਤ। ਕੌਣੀ ਵਾਲਾ ਕਾਕਾ ਬੈਠਾ ਉਹਨਾਂ ਨੂੰ ਤਰਾਸਦਾ, ਅੱਖਾਂ ਮੂਹਰੇ ਛੱਡ ਕੇ ਜੋ ਪੈੜਾਂ ਦੇ ਨਿਸ਼ਾਨ ਪੁੱਤ। ਤਿੰਨ ਵਾਰੀ ਬੰਦੇ ਨੂੰ ਨਵਾਉਂਦੇ ਤਿੰਨ ਆਦਮੀ ਜੀ, ਤਿੰਨ ਵਾਰੀ ਬੰਦੇ ਨੂੰ, ਉਹ ਤਿੰਨ ਵਾਰੀ ਬੰਦੇ ਨੂੰ ਨਵਾਉਂਦੇ ਤਿੰਨ ਆਦਮੀ। ਜੰਮਣੇ ਤੇ ਦਾਈ ਤੇ ਵਿਆਹੁਣ ਵੇਲੇ ਨਾਈ, ਤੀਜਾ ਮਰਿਆਂ ਤੋਂ ਭਾਈ, ਨਾਲੇ ਰੋਂਦੇ ਭੁੱਬਾਂ ਮਾਰ ਨੇ। ਆ ਚੱਲਦੇ ਪੁਰਾਣੇ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ। ਚੱਲਦੇ ਪੁਰਾਣੇ ਇੱਕ ਹਵਾ ਅਸਮਾਨ, ਇਹ ਤਿੰਨੇ ਚੀਜ਼ਾਂ ਹੀ ਆਦਮੀ ਦੇ ਕਬਜ਼ੇ ਚੋਂ ਬਾਹਰ ਨੇ ਜੀ, ਕਬਜ਼ੇ ਚੋਂ ਬਾਹਰ ਨੇ।
Very good.